ਇਹ ਚੋਰੀ ਕਰਦਾ ਫੜਿਆ ਗਿਆ।
ਕੀ ਚੋਰੀ ਕਰ ਰਿਹਾ ਸੀ ਭਾਜੀ?
ਆ ਬਾਈਕ ਖਲੋਤੀ ਸਾਹਮਣੇ।
ਬਾਈਕ ਚੋਰੀ ਕਰ ਰਿਹਾ ਸੀ।
ਅੱਛਾ ਭਾਜੀ, ਲੱਗਦਾ ਕਿਤੇ ਨਾ ਕਿਤੇ ਇਹਨੇ ਆਪ ਮੰਨ ਗਿਆ ਇਹ ਕਿ ਨਸ਼ੇ ਦੀ ਖਾਤਰ ਇਹ ਚੋਰੀ ਕਰ ਰਿਹਾ ਸੀਗਾ।
ਭਾਈ, ਇੰਦੇ ਘਰ ਦੇ ਕਹਿ ਰਹੇ ਨੇ ਦੋ ਜਵਾਕ ਨੇ, ਕਦੀ ਕਦਾਈ ਸੰਗਤ ਨਾਲ ਮਾੜਾ ਹੈ।
ਹੂੰ ਹੂੰ
ਇੰਦੀ ਮਾਂ ਨਾਲ ਗੱਲ ਹੋਈ ਹੈ ਅਜੇ, ਪਰ ਇਹ ਲੱਗਦਾ ਕੋਣੀ।
ਹੁਣ ਤੁਸੀਂ ਮੌਕੇ ਤੇ ਪੁਲਿਸ ਨੂੰ ਸੱਦਿਆ ਭਾਜੀ?
ਭਾਜੀ ਆ ਰਹੇ ਆ।
ਸੱਦਿਆ ਬਸ, ਆ ਪੁਲਿਸ ਆ ਰਹੀ ਆ।
ਹੂੰ
ਹਾਂਜੀ
ਲੱਗਦਾ ਭਾਜੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਇੱਥੇ ਚੋਰੀ ਕਰਨ ਆਇਆ ਸੀ Motorcycle ਲੋਕਾਂ ਦੀ,
ਭਾਈ, ਰਾਤ ਨੂੰ ਨਾ ਰਾਤ ਨੂੰ 6 ਵਜੇ ਤੋਂ ਪਰਲੇ ਰੋਡ ਤੇ ਬੰਦਾ ਨਹੀਂ ਜਾ ਸਕਦਾ।
ਹੂੰ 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 ਹੁਣ
ਚਿੱਟੇ ਵਾਲੇ ਅੰਨੇ ਨੇ, ਰੋਜ਼ ਦਾ ਭਈਆਂ ਨੂੰ ਟਾਰਗੇਟ ਬਣਾਉਂਦੇ ਨੇ।
ਤਾਂ ਹੁਣ ਪੁਲਿਸ ਨੂੰ ਬੁਲਾ ਲਿਆ ਜੀ।
ਹਾਂਜੀ।
ਇਹਦੇ ਨਾਲ ਦਾ ਇੱਕ ਸਾਥੀ ਵੀ ਦੱਸਿਆ ਜਾ ਰਿਹਾ।
ਭੱਜ ਗਿਆ ਆ ਪਿੰਡ ਦੇ ਵਿੱਚ, ਜੱਸਰ ਪਿੰਡ ਹੈਗਾ ਇੱਥੇ, ਉੱਥੇ ਭੱਜਿਆ।
ਹੂੰ ਹੂੰ ਤੁਹਾਡੇ ਬੰਦੇ ਵੀ ਗਏ ਮਗਰ?
ਹਾਂ, ਪਿੱਛੇ ਗਏ ਨੇ, ਉਹ ਹੱਥ ਉਹ ਕਾਬੂ ਨਹੀਂ ਆਇਆ ਪਿੰਡ ਦੇ, ਉਹ ਖੇਤਾਂ 'ਚ ਵੜ ਗਿਆ।
ਹੂੰ ਥਾਣਾ ਕਿਹੜਾ ਲੱਗਦਾ?
ਡੇਹਲੋਂ।
ਰਹਿਣ ਵਾਲਾ ਭਾਜੀ।
ਕੀ ਨਾਮ ਕੀ ਆ?
ਆਕਾਸ਼ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਦੋਰਾਹੇ ਦਾ।
ਇੱਥੇ ਕੀ ਕਰ ਰਹੇ ਹੋ?
ਇੱਥੇ ਸਰ ਆਏ ਸੀਗੇ ਸੀ ਪੂਲ ਨਾਲ।
ਹੈਂ?
ਸੀ ਪੂਲ ਨਾਲ।
ਅੱਛਾ, ਕੀ ਕਰ ਰਹੇ ਸੀ ਹੁਣ?
ਸਰ ਮੁੰਡਾ ਜਿਹੜਾ ਮੇਰੇ ਨਾਲ ਦਾ ਸੀਗਾ, ਉਹ ਬਾਈਕ ਨੂੰ ਚਾਬੀ ਲਾਉਂਦਾ ਪਿਆ ਸੀਗਾ।
ਹਾਂ, ਚਾਬੀ ਇਹਨਾਂ ਦੀ ਬਾਈਕ ਸੀ?
ਇੰਦੀ ਬਾਈਕ ਪਾਈ ਦੀ ਬਾਈਕ ਸੀਗੀ।
ਪਤਾ ਨਹੀਂ ਭਾਜੀ।
ਇੱਕ ਮਿੰਟ, ਇੱਕ ਮਿੰਟ। ਅੱਛਾ, ਤੇ ਚੋਰੀ ਕਰ ਰਹੇ ਸੀਗੇ ਸਮਝ ਚਾਬੀ ਲਾ ਕੇ?
ਸਰ ਉਹਦਾ ਇਹੀ ਮਕਸਦ ਲਾ ਲਓ, ਇਹੀ ਹੋਊਗਾ।
ਹਾਂ, ਤੇ ਤੁਸੀਂ ਵੀ ਤਾਂ ਨਾਲ ਹੀ ਸੀਗੇ, ਤੁਹਾਡੇ ਨਾਲ ਬੰਦਾ ਸੀ ਤਾਂ।
ਹਾਂਜੀ ਸਰ।
ਕਿੰਨੇ ਬੰਦੇ ਹੋ ਟੋਟਲ?
ਦੋ ਹੀ ਜਣੇ ਸੀ ਸਰ।
ਕਿੰਨੀਆਂ ਕੁ ਵਾਰਦਾਤਾਂ ਡੇਲੀ ਕਰਦੇ ਹੋ?
ਸਰ ਨਹੀਂ ਵਾਰਦਾਤ।
ਹੁਣ ਆਹ ਮੌਕੇ ਤੇ ਫੜੇ ਗਏ ਹੋ।
ਹਾਂਜੀ ਸਰ।
ਨਹੀਂ ਲੱਗਦਾ ਇਹ ਕੰਮ ਚੰਗੇ ਨੇ ਤੁਹਾਡੇ ਕਿ ਲੋਕਾਂ ਦੀ ਮਿਹਨਤ ਦੀ ਜਿਹੜੀ ਕਮਾਈ ਹੈ, ਲੋਕਾਂ ਦੀ ਮਿਹਨਤ ਨਾਲ ਚੀਜ਼ਾਂ ਲਈਆਂ ਹੋਈਆਂ, ਤੁਸੀਂ ਚੋਰੀ ਕਰ ਰਹੇ ਹੋ?
ਕੀ ਨਸ਼ਾ ਨੁਸ਼ਾ ਕਰਨ ਦੇ ਕੀ ਨਸ਼ਾ ਕਰਨ ਦੇ ਆਦੀ ਹੋ?
ਨਸ਼ਾ ਕਰਦੇ ਆ ਜੀ।
ਕੀ ਕਰਦੇ ਹੋ?
ਚਿੱਟਾ ਹੀ ਪੀਂਦੇ ਆ ਜੀ।
ਚਿੱਟਾ ਤਾਂ ਚੋਰੀਆਂ ਕਰਦੇ ਹੋ?
ਤੇ ਤਾਂ ਹੀ ਕਰ ਰਹੇ ਆ।
ਅੱਜ ਚੰਗੀ ਗੱਲ ਆ ਚੋਰੀਆਂ ਕਰਨੀਆਂ? ਹੁਣ ਤੁਹਾਨੂੰ ਬੁਲਾਣਗੇ, ਪੁਲਿਸ ਬੁਲਾ ਰਹੇ ਆ, ਕਾਰਵਾਈ ਹੋਏਗੀ।
Sir sorry please.
ਕਿੰਨੀਆਂ ਕੁ ਚੋਰੀਆਂ ਰੋਜ਼ ਕਰਦੇ ਹੋ, ਸਹੀ ਦੱਸਿਓ।
ਸਰ ਸੱਚੀ ਮੈਂ ਤਾਂ ਪਹਿਲੀ ਵਾਰੀ ਇਹਦੇ ਨਾਲ ਮੁੰਡੇ ਦੇ ਨਾਲ ਆਇਆ ਵਾਂ, ਠੀਕ ਹੈ।
ਉਹ ਮੁੰਡਾ ਕਿੱਥੇ ਆ?
ਸਰ ਸ਼ਿਵਾਜੀ ਨਗਰ ਦਾ ਰਹਿਣ ਵਾਲਾ।
ਕਿੰਨੇ ਬੰਦਿਆਂ ਦਾ ਗੈਂਗ ਆ ਤੁਹਾਡਾ?
ਦੋ ਜਣੇ ਆ ਸਰ। ਮੈਂ ਤਾਂ ਹਾਂ ਸਰ, ਕੋਈ ਹਾਂਜੀ ਨਹੀਂ ਸਰ, ਅੱਜ ਮੈਂ ਨਾਲ ਆਇਆ ਵਾਂ ਸਰ।
ਅੱਛਾ, ਦੋ ਜਣਿਆਂ ਦਾ ਗੈਂਗ ਆ। ਡੇਲੀ ਕਰਦੇ ਹੋ ਚੋਰੀ?
ਮੈਂ ਤਾਂ ਬਾਈਕ ਵੀ ਉਹਦੇ।
ਨਾਲੇ ਤੁਸੀਂ ਕਹਿੰਦੇ ਮੈਂ ਨਸ਼ਾ ਕਰਨ ਦੇ ਆਦੀ ਆ, ਨਾਲੇ ਕਹਿੰਦੇ ਹਾਂ, ਤੇ ਚੋਰੀ ਅੱਜ ਹੀ ਕਰ ਰਹੇ ਹੋ ਪਹਿਲੀ ਵਾਰੀ?
ਹਾਂ ਨਸ਼ਾ ਕਰਦੇ ਆ ਸਰ, ਜ਼ਰੂਰ ਨਸ਼ਾ ਇੱਦਾਂ ਦੀ ਗੱਲ ਕੋਈ। ਸਰ ਪਹਿਲੀ ਵਾਰੀ ਮੈਂ ਉਹਦੇ ਨਾਲ ਆਇਆ ਸਰ।
ਤੇ ਉਹ ਬੰਦਾ ਕਿੱਥੇ ਆ?
ਸਰ ਭੱਜ ਗਿਆ ਉਹ, ਇਹਨਾਂ ਦੇ ਸਾਹਮਣੇ ਹੀ ਭੱਜਿਆ, ਇਹਨਾਂ ਨੂੰ ਪਤਾ ਹੀ ਆ।
ਇਹ ਚੋਰੀ ਕਰਦਾ ਫੜਿਆ ਗਿਆ।
ਕੀ ਚੋਰੀ ਕਰ ਰਿਹਾ ਸੀ ਭਾਜੀ?
ਆ ਬਾਈਕ ਖਲੋਤੀ ਸਾਹਮਣੇ।
ਬਾਈਕ ਚੋਰੀ ਕਰ ਰਿਹਾ ਸੀ।
ਅੱਛਾ ਭਾਜੀ, ਲੱਗਦਾ ਕਿਤੇ ਨਾ ਕਿਤੇ ਇਹਨੇ ਆਪ ਮੰਨ ਗਿਆ ਇਹ ਕਿ ਨਸ਼ੇ ਦੀ ਖਾਤਰ ਇਹ ਚੋਰੀ ਕਰ ਰਿਹਾ ਸੀਗਾ।
ਭਾਈ, ਇੰਦੇ ਘਰ ਦੇ ਕਹਿ ਰਹੇ ਨੇ ਦੋ ਜਵਾਕ ਨੇ, ਕਦੀ ਕਦਾਈ ਸੰਗਤ ਨਾਲ ਮਾੜਾ ਹੈ।
ਹੂੰ ਹੂੰ
ਇੰਦੀ ਮਾਂ ਨਾਲ ਗੱਲ ਹੋਈ ਹੈ ਅਜੇ, ਪਰ ਇਹ ਲੱਗਦਾ ਕੋਣੀ।
ਹੁਣ ਤੁਸੀਂ ਮੌਕੇ ਤੇ ਪੁਲਿਸ ਨੂੰ ਸੱਦਿਆ ਭਾਜੀ?
ਭਾਜੀ ਆ ਰਹੇ ਆ।
ਸੱਦਿਆ ਬਸ, ਆ ਪੁਲਿਸ ਆ ਰਹੀ ਆ।
ਹੂੰ
ਹਾਂਜੀ
ਲੱਗਦਾ ਭਾਜੀ ਕਿਤੇ ਨਾ ਕਿਤੇ ਜਿਸ ਤਰੀਕੇ ਨਾਲ ਇੱਥੇ ਚੋਰੀ ਕਰਨ ਆਇਆ ਸੀ Motorcycle ਲੋਕਾਂ ਦੀ,
ਭਾਈ, ਰਾਤ ਨੂੰ ਨਾ ਰਾਤ ਨੂੰ 6 ਵਜੇ ਤੋਂ ਪਰਲੇ ਰੋਡ ਤੇ ਬੰਦਾ ਨਹੀਂ ਜਾ ਸਕਦਾ।
ਹੂੰ ਹੂੰ ਹੂੰ
ਚਿੱਟੇ ਵਾਲੇ ਅੰਨੇ ਨੇ, ਰੋਜ਼ ਦਾ ਭਈਆਂ ਨੂੰ ਟਾਰਗੇਟ ਬਣਾਉਂਦੇ ਨੇ।
ਤਾਂ ਹੁਣ ਪੁਲਿਸ ਨੂੰ ਬੁਲਾ ਲਿਆ ਜੀ?
ਹਾਂਜੀ ਹਾਂਜੀ।
ਇਹਦੇ ਨਾਲ ਦਾ ਇੱਕ ਸਾਥੀ ਵੀ ਦੱਸਿਆ ਜਾ ਰਿਹਾ।
ਭੱਜ ਗਿਆ ਆ ਪਿੰਡ ਦੇ ਵਿੱਚ, ਜੱਸਰ ਪਿੰਡ ਹੈਗਾ ਇੱਥੇ, ਉੱਥੇ ਭੱਜਿਆ।
ਹੂੰ ਹੂੰ ਤੁਹਾਡੇ ਬੰਦੇ ਵੀ ਗਏ ਮਗਰ?
ਹਾਂ, ਪਿੱਛੇ ਗਏ ਨੇ, ਉਹ ਹੱਥ ਉਹ ਕਾਬੂ ਨਹੀਂ ਆਇਆ ਪਿੰਡ ਦੇ, ਉਹ ਖੇਤਾਂ 'ਚ ਵੜ ਗਿਆ।
ਹੂੰ ਥਾਣਾ ਕਿਹੜਾ ਲੱਗਦਾ?
ਡੇਹਲੋਂ।
ਰਹਿਣ ਵਾਲਾ ਭਾਜੀ।
ਕੀ ਨਾਮ ਕੀ ਆ?
ਆਕਾਸ਼ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਦੋਰਾਹੇ ਦਾ।
ਇੱਥੇ ਕੀ ਕਰ ਰਹੇ ਹੋ?
ਇੱਥੇ ਸਰ ਆਏ ਸੀਗੇ ਸੀ ਪੂਲ ਨਾਲ।
ਹੈਂ?
ਸੀ ਪੂਲ ਨਾਲ।
ਅੱਛਾ, ਕੀ ਕਰ ਰਹੇ ਸੀ ਹੁਣ?
ਸਰ ਮੁੰਡਾ ਜਿਹੜਾ ਮੇਰੇ ਨਾਲ ਦਾ ਸੀਗਾ, ਉਹ ਬਾਈਕ ਨੂੰ ਚਾਬੀ ਲਾਉਂਦਾ ਪਿਆ ਸੀਗਾ।
ਹਾਂ, ਚਾਬੀ ਇਹਨਾਂ ਦੀ ਬਾਈਕ ਸੀ?
ਇੰਦੀ ਬਾਈਕ ਬਾਈ ਦੀ ਬਾਈਕ ਸੀਗੀ।
ਪਤਾ ਨਹੀਂ ਭਾਜੀ।
ਇੱਕ ਮਿੰਟ, ਇੱਕ ਮਿੰਟ। ਅੱਛਾ, ਤੇ ਚੋਰੀ ਕਰ ਰਹੇ ਸੀਗੇ ਸਮਝ ਚਾਬੀ ਲਾ ਕੇ?
ਸਰ ਉਹਦਾ ਇਹੀ ਮਕਸਦ ਲਾ ਲਓ, ਇਹੀ ਹੋਊਗਾ।
ਹਾਂ, ਤੇ ਤੁਸੀਂ ਵੀ ਤਾਂ ਨਾਲ ਹੀ ਸੀਗੇ, ਤੁਹਾਡੇ ਨਾਲ ਬੰਦਾ ਸੀ ਤਾਂ।
ਹਾਂਜੀ ਸਰ।
ਕਿੰਨੇ ਬੰਦੇ ਹੋ ਟੋਟਲ?
ਦੋ ਹੀ ਜਣੇ ਸੀ ਸਰ।
ਕਿੰਨੀਆਂ ਕੁ ਵਾਰਦਾਤਾਂ ਡੇਲੀ ਕਰਦੇ ਹੋ?
ਸਰ ਨਹੀਂ ਵਾਰਦਾਤ।
ਹੁਣ ਆਹ ਮੌਕੇ ਤੇ ਫੜੇ ਗਏ ਹੋ।
ਹਾਂਜੀ ਸਰ।
ਨਹੀਂ ਲੱਗਦਾ ਇਹ ਕੰਮ ਚੰਗੇ ਨੇ ਤੁਹਾਡੇ ਕਿ ਲੋਕਾਂ ਦੀ ਮਿਹਨਤ ਦੀ ਜਿਹੜੀ ਕਮਾਈ ਹੈ, ਲੋਕਾਂ ਦੀ ਮਿਹਨਤ ਨਾਲ ਚੀਜ਼ਾਂ ਲਈਆਂ ਹੋਈਆਂ, ਤੁਸੀਂ ਚੋਰੀ ਕਰ ਰਹੇ ਹੋ?
ਕੀ ਨਸ਼ਾ ਨੁਸ਼ਾ ਕਰਨ ਦੇ ਕੀ ਨਸ਼ਾ ਕਰਨ ਦੇ ਆਦੀ ਹੋ?
ਨਸ਼ਾ ਕਰਦੇ ਆ ਜੀ।
ਕੀ ਕਰਦੇ ਹੋ?
ਚਿੱਟਾ ਹੀ ਪੀਂਦੇ ਆ ਜੀ।
ਚਿੱਟਾ ਤਾਂ ਚੋਰੀਆਂ ਕਰਦੇ ਹੋ?
ਤਾਂ ਹੀ ਗੱਲ ਹੈ।
ਅੱਜ ਚੰਗੀ ਗੱਲ ਆ ਚੋਰੀਆਂ ਕਰਨੀਆਂ? ਹੁਣ ਤੁਹਾਨੂੰ ਬੁਲਾਣਗੇ, ਪੁਲਿਸ ਬੁਲਾ ਰਹੇ ਆ, ਕਾਰਵਾਈ ਹੋਏਗੀ।
Sir sorry please.
ਕਿੰਨੀਆਂ ਕੁ ਚੋਰੀਆਂ ਰੋਜ਼ ਕਰਦੇ ਹੋ, ਸਹੀ ਦੱਸਿਓ।
ਸਰ ਸੱਚੀ ਮੈਂ ਤਾਂ ਪਹਿਲੀ ਵਾਰੀ ਇਹਦੇ ਨਾਲ, ਮੁੰਡੇ ਦੇ ਨਾਲ ਆਇਆ ਵਾਂ, ਠੀਕ ਹੈ।
ਉਹ ਮੁੰਡਾ ਕਿੱਥੇ ਆ?
ਸਰ ਸ਼ਿਵਾਜੀ ਨਗਰ ਦਾ ਰਹਿਣ ਵਾਲਾ।
ਕਿੰਨੇ ਬੰਦਿਆਂ ਦਾ ਗੈਂਗ ਆ ਤੁਹਾਡਾ?
ਦੋ ਜਣੇ ਆ ਸਰ। ਮੈਂ ਤਾਂ ਹਾਂ ਸਰ, ਕੋਈ ਗੱਲ ਹਾਂਜੀ ਨਹੀਂ ਸਰ, ਅੱਜ ਮੈਂ ਨਾਲ ਆਇਆ ਵਾਂ ਸਰ, ਮੈਂ ਤਾਂ ਬਾਈਕ ਵੀ ਉਹਦੇ।
ਅੱਛਾ, ਦੋ ਜਣਿਆਂ ਦਾ ਗੈਂਗ ਆ। ਡੇਲੀ ਕਰਦੇ ਹੋ ਚੋਰੀ? ਨਾਲੇ ਤੁਸੀਂ ਕਹਿੰਦੇ ਮੈਂ ਨਸ਼ਾ ਕਰਨ ਦੇ ਆਦੀ ਆ, ਨਾਲੇ ਕਹਿੰਦੇ ਹਾਂ, ਤੇ ਚੋਰੀ ਅੱਜ ਹੀ ਕਰ ਰਹੇ ਹੋ ਪਹਿਲੀ ਵਾਰੀ?
ਹਾਂ, ਨਸ਼ਾ ਕਰਦੇ ਆ ਸਰ ਜ਼ਰੂਰ, ਨਸ਼ਾ ਇੱਦਾਂ ਦੀ ਗੱਲ ਕੋਈ। ਸਰ ਪਹਿਲੀ ਵਾਰੀ ਮੈਂ ਉਹਦੇ ਨਾਲ ਆਇਆ ਸਰ।
ਤੇ ਉਹ ਬੰਦਾ ਕਿੱਥੇ ਹੈ?
ਸਰ ਭੱਜ ਗਿਆ ਉਹ, ਇਹਨਾਂ ਦੇ ਸਾਹਮਣੇ ਹੀ ਭੱਜਿਆ, ਇਹਨਾਂ ਨੂੰ ਪਤਾ ਹੀ ਆ।